ਅੱਛਾ ਭਾਜੀ, ਅਸੀਂ ਆਏ ਸੀ ਦਰਿਆ ਵੇਖਣ ਵਾਸਤੇ ਇੱਧਰ ਨੂੰ, ਤੇ ਸੰਗਤੋ ਦਰਿਆ ਬਹੁਤ ਜ਼ਿਆਦਾ ਚੜ ਚੁੱਕਿਆ। ਇੱਧਰ ਵੇਖੋ, ਆਹ ਵੇਖੋ ਹੁਣ, ਪਰ ਚੜ ਗਿਆ ਤੇ ਕੀ ਕਰੀਏ ਹੁਣ? ਡੁੱਬ ਡੁੱਬ ਮਰ ਜਾਈਏ ਵਿੱਚ ਤੁਹਾਡੇ ਕਰਕੇ, ਹੈਂ? ਕੀ ਕਰ ਸਕਦੇ ਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ ਜੀ। ਬਹੁਤ ਨੁਕਸਾਨ ਆ ਸਾਡੇ ਇੱਧਰ। ਦੋ ਘੂਰੇ ਹਨ, ਇੱਕ ਘੂਰਾ ਬਚਿਆ, ਦੋ ਘੂਰੇ ਚਲ ਗਏ ਨੇ। ਬਹੁਤ ਮਿਹਨਤ ਕਰਕੇ ਆਪਾਂ ਘੂਰੇ ਤਿਆਰ ਕੀਤੇ ਤੇ ਸਾਡੇ ਡੰਗਰ ਮਹਾਂ ਫੋਸ ਕਰਦੇ ਤੇ ਬਹੁਤ ਹਿਸਾਬ ਨਾਲ ਮਹਾਰਾਜ ਨੇ ਧੱਕਾ ਕੀਤਾ।
ਬਹੁਤ ਜ਼ਿਆਦਾ ਮਿਹਨਤ ਤੇ ਕੁੱਕੜ ਸਾਡੇ ਉਹਦੇ ਭੱਜੇ ਫਿਰਨ ਦੇ ਨੇ।
ਚਲੋ ਮਹਾਰਾਜ ਦੇ ਵੱਸ ਕੀ ਹੈ ਤੇ ਬਾਕੀ ਇਹ ਵੀ ਚਲੋ ਹੁਣ ਆਪਾਂ ਆਏ ਆ ਇੱਥੇ ਪੁੱਛ ਪੜਤਾਲ ਕਰਨ। ਪੰਜ ਛੇ ਕੁੱਕੜ ਗਵਾਚ ਗਏ, ਹੁਣ ਲੱਭਣ ਦੇ ਆ ਬੰਦਿਆਂ ਦੇ।
ਉਹ ਸੀਪੀ ਤੂੰ ਤੇ ਨਹੀਂ ਲੈ ਗਿਆ
ਮੋਗੀ।
ਉਹ ਕੁੱਕੜ ਇੱਕ ਵੀ ਤੁਰੇ ਆਉਂਦੇ ਆ, ਇੱਕ ਮਿੰਟ ਖਲੋ। ਬਾਪੂ ਜੀ, ਸਤਿ ਸ਼੍ਰੀ ਅਕਾਲ।